ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਸਲਵਾਰ ਦੀਆਂ ਸਾਰੀਆਂ ਗੁੰਮ ਸਿਲਾਈਆਂ ਲਗਾਉਣੀਆਂ ਦੱਸਾਂਗੇ। ਇਸ ਤੇ ਆਪਾਂ ਨੂੰ ਇੰਟਰਲੋਕ ਕਰਨ ਦੀ ਜ਼ਰੂਰਤ ਨਹੀਂ, ਸਿਰਫ ਇੱਕ ਬਲਾਂ ਵਾਲੀ ਜਿਹੜੀ ਆਪਣੀ ਸਿਲਾਈ ਹੁੰਦੀ ਹੈ ਜਿੱਥੇ ਆਪਾਂ ਪੇਟੀ ਜੜਦੇ ਆਂਗੇ, ਉਹ ਇੱਕ ਆਪਾਂ ਨੂੰ ਇੰਟਰਲੋਕ ਕਰਾਉਣੀ ਪਊਗੀ। ਬਾਕੀ ਕੋਈ ਆਪਾਂ ਨੂੰ ਸਲਵਾਰ ਦੀ ਸਿਲਾਈ ਇੰਟਰਲੋਕ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ। ਸਿਲਾਈ ਦਿਖਾਈ ਹੋਈ ਨਹੀਂ ਦੇਊਗੀ ਕੋਈ, ਸਾਰੀਆਂ ਸਿਲਾਈਆਂ ਅੰਦਰ ਚਲੀਆਂ ਜਾਣਗੀਆਂ। ਹਾਂਜੀ, ਇਹਦੇ ਵਾਸਤੇ ਆਪਾਂ ਨਾ ਇਹ ਜਿਵੇਂ ਆਪਾਂ ਸਲਵਾਰ ਕੱਟੀ ਹੈਗੀ, ਆਪਣੀ ਦੋ ਪੀਸ ਸਲਵਾਰ ਦੇ ਆ ਜਿਹੜੇ, ਉਹ ਆਪਾਂ ਉੱਪਰ ਰੱਖਣੇ ਹੈਗੇ ਅਤੇ ਜਿਹੜੇ ਲਾਈਨਿੰਗ ਦੇ ਦੋਨੇ ਪੀਸ ਆਗੇ ਉਹ ਆਪਾਂ ਦੋਨੇ ਥੱਲੇ ਇਕੱਠੇ ਰੱਖਣੇ ਹੈਗੇ। ਇੱਕ ਲਾਈਨਿੰਗ ਦਾ ਪੀਸ ਉੱਪਰ ਇੱਕ ਨੀਚੇ ਨਹੀਂ ਕਰਨਾ ਆਪਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਆਸਣ ਦੀ ਸਿਲਾਈ ਲਗਾਉਣੇ ਹੈਗੇ। ਦੇਖੋ, ਦੋਨੇ ਸਲਵਾਰ ਦੇ ਜਿਹੜੇ ਆਪਾਂ ਕੱਪੜੇ ਇਕੱਠੇ ਆ ਉਹ ਇਕੱਠੇ ਰੱਖਣੇ ਆ ਅਤੇ ਲਾਈਨਿੰਗ ਵਾਲੇ ਨੀਚੇ ਦੋਨੇ ਇਕੱਠੇ ਰੱਖਣੇ ਹੈਗੇ। ਦੋਨਾਂ ਦੀ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਮਾਰ ਦੇਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਨੂੰ ਆਪਾਂ ਸਿੱਧਾ ਕਿਸ ਤਰ੍ਹਾਂ ਕਰਨਾ ਗਾ। ਸਿੱਧਾ ਕਰਨ ਵੇਲੇ ਆਪਣੇ ਇਹਦੀ ਜਿਹੜੀ ਇਹ ਜਿਹੜੀ ਆਪਾਂ ਇਹ ਸਿਲਾਈ ਲਗਾਵਾਂਗੇ, ਇਹ ਸਾਰੀ ਅੰਦਰ ਚਲੀ ਜਾਊਗੀ। ਦੇਖੋ ਜੀ, ਸਿਲਾਈ ਲੱਗ ਗਈ। ਸਿਲਾਈ ਲੱਗ ਕੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੁੰਦਾ ਸਿੱਧਾ ਕਰ ਲਿਆ। ਜਿਹੜੀ ਆਪਾਂ ਸਲਵਾਰ ਕੱਟੀ ਵੀ ਆ ਕੱਪੜੇ ਦੀ, ਉਹ ਸਿੱਧਾ ਕਰ ਲਿਆ ਆਪਾਂ ਕੁੰਦਾ, ਅਤੇ ਨੀਚੇ ਪਾਸਿਓਂ ਆਪਾਂ ਲਾਈਨਿੰਗ ਵੀ ਇਸ ਤਰ੍ਹਾਂ, ਲਾਈਨਿੰਗ ਦੇ ਪੀਸ ਆ ਜਿਹੜੇ ਉਹ ਆਹ ਆਪਣੀ ਸਿਲਾਈ ਆ ਗਈ ਸੈਂਟਰ 'ਚ, ਅਤੇ ਲਾਈਨਿੰਗ ਵਾਲੇ ਪੀਸ ਵੀ ਆਪਾਂ ਇਸ ਤਰ੍ਹਾਂ ਸਿੱਧੇ ਕਰ ਦੇਣੇ ਹੈਗੇ। ਦੇਖੋ ਜੀ, ਸਿਲਾਈ ਚਲੀ ਗਈ ਅੰਦਰ ਆਪਣੀ, ਬਿਲਕੁਲ ਗੁੰਮ ਸਿਲਾਈ, ਬਿਲਕੁਲ ਸਿਲਾਈ ਨਾ ਸਿਲਾਈ ਦਿਖੇ ਨਾ ਕੋਈ ਧਾਗਾ ਨਿਕਲੇ। ਅਤੇ ਹੁਣ ਆਪਾਂ ਇਹਦੇ ਨਾਲ ਜੜਨੇ ਹੈਗੇ ਜੀ ਪੌਂਚੇ ਦੋਨੇ ਪਾਸੇ। ਦੂਜੀ ਆਸਣ ਦੀ ਸਿਲਾਈ ਸਾਰਿਆਂ ਨਾਲੋਂ ਲਾਸਟ 'ਤੇ ਮਾਰਨੀ ਆ, ਉਹ ਆਪਾਂ ਤੁਹਾਨੂੰ ਉਵੇਂ ਉਵੇਂ ਦੱਸਾਂਗੇ। ਤੁਸੀਂ ਇਹਦੇ ਵਾਸਤੇ ਤੁਹਾਨੂੰ ਪੂਰੀ ਵੀਡੀਓ ਦੇਖਣੀ ਪੈਣੀ ਹੈਗੀ, ਤਾਂ ਤੁਹਾਨੂੰ ਸਮਝ ਲੱਗਣੀ ਹੈਗੀ। ਦੇਖੋ ਜੀ, ਇਹ ਆਪਣਾ ਲਾਈਨਿੰਗ ਵਾਲਾ ਪੌਂਚਾ ਗਾ ਅਤੇ ਇਹ ਆਪਣਾ ਕੱਪੜੇ ਵਾਲਾ। ਉਸੇ ਤਰ੍ਹਾਂ ਹੀ ਆਪਾਂ ਕਰਨਾ ਗਾ ਵੀ ਕੱਪੜੇ ਵਾਲੇ ਪਾਸੇ ਆਪਾਂ ਕੱਪੜੇ ਦਾ ਪੌਂਚਾ ਰੱਖਣਾ ਗਾ ਅਤੇ ਲਾਈਨਿੰਗ ਵਾਲੇ ਪਾਸੇ ਆਪਾਂ ਲਾਈਨਿੰਗ ਦਾ ਪੌਂਚਾ ਰੱਖਣਾ ਗਾ। ਇਸ ਤਰ੍ਹਾਂ ਜਿਹੜੇ ਪਾਸੇ ਆਪਣੇ ਕੁੰਦੇ ਦੀ ਲਾਈਨਿੰਗ ਆ, ਦੇਖੋ ਪੌਂਚੇ ਦੀ ਲਾਈਨਿੰਗ, ਇਹ ਕੁੰਦੇ ਦੀ ਲਾਈਨਿੰਗ, ਇਹ ਕੁੰਦੇ ਦਾ ਕੱਪੜਾ ਅਤੇ ਇਹ ਆਪਣੇ ਪੌਂਚੇ ਦਾ ਕੱਪੜਾ। ਜਿਹੜੀ ਆਪਾਂ ਕੱਪੜੇ ਦੀ ਸਲਵਾਰ ਕੱਟੀ ਉਹ ਦੋਨੇ ਪੀਸ ਇਕੱਠੇ ਹੋਣੇ ਚਾਹੀਦੇ ਆ ਅਤੇ ਜਿਹੜੀ ਆਪਣੀ ਲਾਈਨਿੰਗ ਆ ਉਹਦੇ ਦੋਨੇ ਪੀਸ ਇਕੱਠੇ ਹੋਣੇ ਚਾਹੀਦੇ ਹੈਗੇ। ਇਸ ਤਰ੍ਹਾਂ ਹੀ ਆਪਾਂ ਚਾਰਾਂ ਦੀ ਸਿਲਾਈ ਮਾਰ ਦੇਣੀ ਹੈਗੀ। ਦੇਖੋ, ਸਿਲਾਈ ਲੱਗ ਗਈ ਜੀ ਆਪਣੀ। ਹੁਣ ਆਪਾਂ ਪਹਿਲਾਂ ਕੱਪੜੇ ਵਾਲੇ ਪੌਂਚੇ ਨੂੰ ਸਿੱਧਾ ਕਰ ਦੇਣਾ ਇਸ ਤਰ੍ਹਾਂ ਅਤੇ ਦੂਜੇ ਪਾਸੇ ਉਸ ਤਰ੍ਹਾਂ ਹੀ ਆਪਾਂ ਲਾਈਨਿੰਗ ਵਾਲੇ ਨੂੰ ਸਿੱਧਾ ਕਰ ਦੇਣਾ। ਦੇਖੋ, ਇਹ ਆਪਣੀ ਸਿਲਾਈ ਹੈ। ਜਦੋਂ ਆਪਾਂ ਲਾਈਨਿੰਗ ਵਾਲਾ ਸਿੱਧਾ ਕਰਾਂਗੇ ਪੀਸ ਤੇ ਸਿਲਾਈ ਆਪਣੀ ਬਿਲਕੁਲ ਅੰਦਰ ਚਲੀ ਜਾਊਗੀ। ਦੇਖੋ ਜੀ, ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਪੌਂਚਿਆਂ ਦੇ ਨਾਲ ਜੜਨੇ ਹੈਗੇ ਜੀ ਕੁੰਦੇ। ਪਹਿਲਾਂ ਆਸਣ ਦੀ ਸਿਲਾਈ ਮਾਰ ਕੇ ਫਿਰ ਪੌਂਚੇ ਜੜਨੇ ਆ ਦੋਨੇ ਪਾਸੇ, ਫਿਰ ਆਪਾਂ ਕੁੰਦੇ ਜੜਨੇ ਆ। ਉਸੇ ਤਰ੍ਹਾਂ ਹੀ ਆਪਾਂ ਕੁੰਦੇ ਜੜਨੇ ਆਗੇ। ਸਲਵਾਰ ਵਾਲੇ ਕੱਪੜੇ ਦਾ ਜਿਹੜਾ ਆਪਣਾ ਪੌਂਚਾ ਗਾ, ਉਹਦੇ ਉੱਤੇ ਆਪਾਂ ਕੁੰਦਾ ਰੱਖਣਾ ਕੱਪੜੇ ਦਾ। ਕੱਪੜੇ ਵਾਲੇ ਦੋਨੇ ਪੀਸ ਆਪਾਂ ਇਕੱਠੇ ਰੱਖਣੇ ਆ ਤੇ ਕੁੰਦੇ ਵਾਲੇ ਦੋਨੇ ਪੀਸ ਆਪਾਂ ਇਕੱਠੇ ਰੱਖਣੇ ਆ। ਇਹ ਗੱਲ ਆਪਣੇ ਮਾਈਂਡ ਦੇ ਵਿੱਚ ਤੁਸੀਂ ਬਿਠਾ ਕੇ ਰੱਖਣੀ ਆ ਵੀ ਕੁੰਦੇ ਦੇ ਦੋਨੇ ਪੀਸ ਦੇਖੋ ਇਕੱਠੇ ਤੇ ਨੀਚਲੇ ਪਾਸੇ ਲਾਈਨਿੰਗ ਵਾਲੇ ਜਿਹੜੇ ਆ ਉਹ ਇਕੱਠੇ ਦੋਨੇ ਹੋਣੇ ਚਾਹੀਦੇ ਆ। ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਉਸੇ ਤਰ੍ਹਾਂ ਹੀ ਆਪਾਂ ਇਹਨੂੰ ਫਿਰ ਸਿੱਧਾ ਕਰ ਦੇਣਾ। ਦੇਖੋ ਜੀ, ਕੁੰਦਾ ਸਿੱਧਾ ਕਰਤਾ ਆਪਾਂ। ਕੁੰਦਾ ਸਿੱਧਾ ਕਰਨ ਤੋਂ ਬਾਅਦ ਤੇ ਹੁਣ ਆਪਾਂ ਜਿਹੜਾ ਲਾਈਨਿੰਗ ਵਾਲਾ ਕੁੰਦਾ ਗਾ ਉਹ ਸਿੱਧਾ ਕਰ ਦੇਣਾ। ਦੇਖੋ ਜੀ, ਸਿਲਾਈ ਦੇਖੋ ਬਿਲਕੁਲ ਆਪਣੀ ਜਿਹੜੀ ਹੈਗੀ ਉਹ ਗੁੰਮ ਆ ਗਈ। ਦੇਖੋ, ਵਿੱਚ ਸਿਲਾਈ ਰਹਿ ਜਾਂਦੀ ਹੈਗੀ। ਜਦੋਂ ਆਪਾਂ ਇਹ ਕੱਪੜੇ ਵਾਲੇ ਪੀਸ ਦੋਨੇ ਇੱਕ ਪਾਸੇ ਰੱਖ ਲੈਂਦੇ ਹਾਂ, ਲਾਈਨਿੰਗ ਵਾਲੇ ਇੱਕ ਪਾਸੇ ਰੱਖ ਦਿੰਦੇ ਹਾਂ, ਜਦੋਂ ਆਪਾਂ ਉਹਨਾਂ ਨੂੰ ਦੋਨਾਂ ਨੂੰ ਫੜ ਕੇ ਸਿੱਧੇ ਕਰਦੇ ਹਾਂ ਤੇ ਜਿਹੜੀ ਸਿਲਾਈ ਹੈਗੀ ਉਹ ਆਪਣੀ ਅੰਦਰ ਚਲੀ ਜਾਂਦੀ ਹੈਗੀ ਜੀ। ਦੇਖੋ, ਬਿਲਕੁਲ ਅੰਦਰ ਗੁੰਮ ਸਿਲਾਈ ਹੋ ਗਈ। ਇਸ ਤੋਂ ਬਾਅਦ ਆਪਾਂ ਜਿਹੜੀ ਉਹ ਸ ਦੋਨੇ ਕੁੰਦੇ ਜੜਨ ਤੋਂ ਬਾਅਦ ਫਿਰ ਆਪਾਂ ਲਗਾਉਣੀ ਹੈਗੀ ਆਸਣ ਦੀ ਸਿਲਾਈ। ਆਸਣ ਦੀ ਸਿਲਾਈ ਆਪਾਂ ਲਾਸਟ 'ਤੇ ਲਗਾਉਣੀ ਹੈਗੀ। ਇਹ ਇਸ ਦਾ ਇੱਕ ਤਰੀਕਾ ਹੈਗਾ ਸਲਵਾਰ ਦਾ। ਦੇਖੋ, ਇਹ ਦੋਨੇ ਪੀਸ ਲਾਈਨਿੰਗ ਦੇ, ਇਹ ਦੋਨੇ ਪੀਸ ਕੁੰਦੇ ਦੇ ਆ। ਦੇਖੋ, ਹੁਣ ਆਪਣੀ ਸਲਵਾਰ ਐਵੇਂ ਬਣ ਗਈ ਨਾ, ਨੀਚੇ ਲਾਈਨਿੰਗ ਵਾਲਾ ਤੇ ਵਿਚਾਲੇ ਆਪਣੀ ਸਲਵਾਰ ਦੇ ਕੁੰਦੇ ਆ ਗਏ ਤੇ ਉਸ ਤੋਂ ਬਾਅਦ ਫਿਰ ਆਪਣਾ ਉੱਪਰ ਲਾਈਨਿੰਗ ਵਾਲਾ ਪੀਸ ਆ ਗਿਆ ਨਾ। ਦੇਖੋ, ਇਹਨੂੰ ਇਸ ਤਰ੍ਹਾਂ ਲਾਉਣਾ ਆਪਾਂ ਚੱਕ ਕੇ, ਇਹਨੂੰ ਨੀਚੇ ਕਰ ਦੇਣਾ ਆਪਾਂ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਇਸ ਚੀਜ਼ ਨੂੰ ਤੁਸੀਂ ਥੋੜ੍ਹਾ ਦੁਬਾਰੇ ਦੇਖ ਲਿਓ ਕਿ ਨਾ ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਵੀ ਦਿਖਾਉਂਗੀ। ਇਹ ਜਿਸ ਤਰ੍ਹਾਂ ਆਪਾਂ ਕੁੜਤੇ ਦੇ ਤੀਰੇ ਦੀ ਸਿਲਾਈ ਮਾਰ ਦਿਆਂਗੇ, ਉਸ ਤਰ੍ਹਾਂ ਮਾਰਨੀ ਆ। ਦੇਖੋ ਜੀ, ਨੀਚੇ ਲਾਈਨਿੰਗ ਆ ਨਾ, ਉੱਪਰ ਆਪਣੇ ਦੋਨੇ ਜਿਹੜੇ ਆਪਾਂ ਸਲਵਾਰ ਕੱਟੀ ਆ ਉਹ ਕੱਪੜੇ ਹੈਗੇ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਆਹ ਪੀਸ ਨੂੰ ਆਪਾਂ ਚੱਕ ਕੇ ਦੂਜੇ ਪਾਸੇ ਨੀਚੇ ਲੈ ਜਾਣਾ। ਦੁਬਾਰੇ ਦੇਖੋ, ਇਹ ਦੇਖੋ, ਮੋੜ ਕੇ ਇਸ ਇਸ ਤਰ੍ਹਾਂ ਬਰਾਬਰ ਰੱਖ ਕੇ ਨਾ, ਇਸ ਤਰ੍ਹਾਂ ਇਹ ਇਸ ਤਰ੍ਹਾਂ ਸਿਲਾਈ ਮਾਰਨੀ ਹੈ ਇਹਦੀ। ਇਹ ਐਂ ਜਿਵੇਂ ਆਪਾਂ ਜੈਂਟਸ ਕੁੜਤੇ ਦੇ ਤੀਰੇ ਦੀ ਸਿਲਾਈ ਮਾਰਦੇ ਹਾਂ, ਉਸ ਤਰ੍ਹਾਂ ਸਿਲਾਈ ਮਾਰਨੀ ਹੈ ਇਹਦੀ। ਦੇਖੋ, ਇਸ ਤਰ੍ਹਾਂ ਕਰਨ ਨਾਲ ਲਾਈਨਿੰਗ ਵਾਲੇ ਦੋਨੇ ਪੀਸ ਇਕੱਠੇ ਹੋ ਗਏ ਤੇ ਕੱਪੜੇ ਵਾਲੇ ਦੋਨੇ ਪੀਸ ਇਕੱਠੇ ਹੋ ਗਏ। ਦੇਖੋ, ਸਿਲਾਈ ਵੱਜ ਗਈ। ਇਹ ਜਿਹੜਾ ਆਪਣਾ ਇਹ ਵਾਲਾ, ਇਹ ਤੋਂ ਫੜ ਕੇ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਦੇਣਾ। ਦੇਖੋ ਜੀ, ਇਹ ਹੋ ਗਿਆ ਸਿੱਧਾ ਤੇ ਸਿਲਾਈ ਹੋ ਗਈ ਆਪਣੀ ਗੁੰਮ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।